ਪਰ ਜਿਹੜੀਆਂ ਗੱਲਾਂ ਮੈਂ ਸੁਣੀਆਂ ਨਾ, ਪਤਾ ਨਹੀਂ ਮੈਂ ਕਿਹੜੀ ਸ਼ਰਮ ਨੂੰ ਚੁੱਪ ਕੀਤੀ ਰਹੀ ਵੀ ਜੇ ਮੈਂ ਕੋਈ ਜਵਾਬ ਦਿੱਤਾ ਤਾਂ ਮੰਮੀ ਨੇ ਵੀ ਕਹਿਣਾ ਵਾ ਵੀ ਮੇਰੀ ਧੀ ਆਈ ਆ ਤੇ ਇਹ ਗਾੜੀਆਂ ਗੱਲਾਂ ਕਰਦੀ ਆ। ਪਰ ਉਹਨੂੰ ਤੇ ਬੋਲਣ ਦਾ ਮਾਸਾ ਲਿਹਾਜ਼ ਨੀਗਾ ਹੈਗਾ ਵੀ ਕਿੱਦਾਂ ਵੱਡੇ ਨਿੱਕੇ ਦੀ ਇੱਜ਼ਤ ਕਰੀਦੀ ਆ।
ਉਹਨੇ ਤੂੰ ਆਪਣਾ ਹਿਸਾਬ ਲਾ ਲਾ ਵੀ ਆਪਣੀ ਮਾਂ ਨਹੀਂ ਵੇਖੀ। ਮਾਂ ਨੂੰ ਪਤਾ ਕੀ ਕਹਿੰਦੀ? ਵੇਖੀ ਕਿਤੇ ਹੱਥ ਨਾ ਵਢਾ।
ਭੈਣ ਜੀ, ਤੁਹਾਨੂੰ ਕੀ ਗੱਲ ਦੱਸਾਂ, ਤੁਸੀਂ ਲਾਗੇ ਗਵਾਂਢ ਸੁਣਦੇ ਹੀ ਜੇ ਵੀ ਕਿੱਦਾਂ ਦੀ ਆ।
ਹੋਰ ਕੀ ਭੈਣ ਜੀ, ਤੇਰੀ ਨਨਾਣ ਤੋਂ ਤਾਂ ਕਿਤੇ ਰੱਬ ਹੀ ਫਨਾਹ ਆ। ਇਹ ਤੇ ਕਿਤੇ ਪਹਿਲੇ ਵੀ ਨਹੀਂ ਜੀਣ ਦਿੰਦੀ ਆਂਢ ਗੁਆਂਢੀਆਂ ਨੂੰ ਵੀ, ਜਦੋਂ ਕੁਵਾਰੀ ਸੀ ਨਾ ਐਡੀ ਜ਼ਬਾਨ ਸੀ ਇਹਦੀ।
ਤੂੰ ਘੜੀ ਦੀ ਘੜੀ ਵਾਸਤੇ ਕਹਿ ਕੇ ਗਈ ਸੀ ਹੈ, ਉਧਰੋਂ ਮੁੰਡੇ ਦੀ ਛੁੱਟੀ ਹੋ ਗਈ ਆ।
ਮੈਨੂੰ ਪਤਾ ਵਾ ਵੀ ਛੁੱਟੀ ਹੋ ਗਈ ਆ, ਪਰ ਨਾ ਮੇਰੀ ਮਜਬੂਰੀ ਸੀਗੀ। ਕੀ ਕਰਦੀ ਫਿਰ ਮੈਂ? ਤੁਹਾਨੂੰ ਕੀ ਪਤਾ ਵਾ ਉੱਥੇ ਕੀ ਕੀ ਬਣ ਚੱਲਿਆ ਸੀਗਾ।
ਮੇਰੀ ਗੱਲ ਸੁਣ, ਉੱਥੇ ਜਿਹੜੀ ਮਰਜ਼ੀ ਮੁਸੀਬਤ ਡੇ ਪੈਂਦੀ, ਤੈਨੂੰ ਆਪਣੇ ਘਰ ਦਾ ਨਹੀਂ ਪਤਾ ਹੈ?
ਉਹ ਚੱਲ ਬਾਪੂ, ਖੱਪਣਾ ਨਾ ਕੋਈ।
ਉਹ ਨਹੀਂ ਪੁੱਤ ਤੇਰੇ।